हेलो हेलो हाँ जी मनीत कल कर रही है कौन कौन मनीत कल कर रही है हाँ मैं उन परिवार तो ही बोल रहे हैं दसो ठीक है जी उन्हें ना खबरा बहुत बेरो लगना यार और निगासिंगरा की चक्कर है यार भैया ਬਹੁਤ ਨਿੰਗ ਸਿੰਘ ਪਰੇਸ਼ਾਨ ਕਰੀ ਜਾਂਦੇ ਪ੍ਰੋਫੈਸਰ ਨੂੰ ਮੈਂ ਇਸ ਲਈ ਤੁਹਾਡਾ ਵੀਡੀਓ ਲਾ ਕੇ ਰੱਖਾਂ ਮੰਡਿੰਗ ਗਾਸਿੰਗਾ ਤੇ ਬਹੁਤ ਧਰਮੀ ਚੜੀ ਜਾਂਦੀ ਮੈਂ ਸਰਾ ਬਾਹਰ ਆ ਮੈਂ ਗੱਲ ਨਹੀਂ ਕਰ ਰਿਹਾ ਚੱਕਰ ਕੀ ਹੈ ਯਾਰ ਬਾਈ ਜੀ ਸਾਡਾ ਕੰਮ ਬੰਦ ਕਰਾ ਰਹੇ ਆ ਸਾਡੀਆਂ ਹੁਣ ਰੋਟੀ ਪਾਣੀ ਸਾਡਾ ਇੱਥੋਂ ਚੱਲਦਾ ਹੁਣ ਕੀ ਕਰੀਏ ਵੀ ਚਲੋ ਸੇਵਾ ਕਰਦੇ ਆ ਥੋੜੀ ਬਹੁਤੀ ਕੀ ਆ ਮੈਂ ਨਹੀਂ ਕਰਦਾ ਭਈ ਮੈਂ ਮਾਂ ਕਾਲੀ ਨਹੀਂ ਮੰਨਦਾ ਠੀਕ ਹੈ ਪਰ ਮਿੰਨੇ ਕਹਦੇ ਮੈਂ ਹੁਣ ਖਬਰਾਂ ਸੌਣ ਤਾ ਫੇਸਬੁੱਕ ਤੇ ਤੂੰ ਤਾਂ ਵੀਡੀਓ ਲਾਂਗਾ ਕਹਿ ਦਿਆਂਗਾ ਤੇ ਮੈਂ ਤੁਹਾਨੂੰ ਸੈਂਡ ਕਰਨਾ ਹੈ ਨਾ ਕਹਿ ਦਿਓ ਮੇਰਾ ਮੋਗਾ ਜੜਾ ਹੀ ਪੈਂਦਾ ਅੱਛਾ ਇਹਨਾਂ ਦੇ ਮੈਨੂੰ ਬਹੁਤ ਲਰਜੀ ਆ ਭਾਈ ਯਾਰ ਸੌ ਲੱਗੇ ਮੇਰੀ ਤੀਸ਼ ਨਹੀਂ ਸ਼ਾਦੀ ਮੈਂ ਕੱਲਾ ਕਰ ਕਹਿੰਦੇ ਮੈਂ ਅ ਚ ਇਹਨਾਂ ਦਾ ਯਾਰ ਤੂੰ ਕੁੱਤਾ ਕੰ ਤੂੰ ਇਹ ਕਰਨਾ ਵੀਡੀਓ ਕੋਰ ਕੋਲੇ ਆ ਜਈ ਪਰਸੋਂ ਅਸੀਂ ਨਿੰਗਾ ਤੇ ਮਨਪੀਰ ਖਾਲਸਾ ਜਿਹੜਾ ਇਹ ਤੇ ਵੀ ਪਰਚਾ ਘਟਾ ਰਹੇ ਆ ਹਾਂ ਸ਼ਨੀਵਾਰ ਦਾ ਮੈਂ ਸੁਣਿਆ ਵਾ ਮੈਂ ਨਾ ਪਤਾ ਕੀ ਗੱਲ ਆ ਮੈਂ ਭਾਜੀ ਬਾਹਰ ਹਾਂ ਅੱਛਾ ਅੱਛਾ ਤੂੰ ਵੀ ਵੀ ਹੋ ਬਾਈ ਕਰਦਾ ਤੂੰ ਵੀ ਗੱਡੀ ਲਾਉਣਾ ਨਹੀਂ ਵੈਸੇ ਮੈਂ ਕਾਂਦੀ ਮਾਤਮ ਮੰਨਦਾ ਹਾਂ ਹਾਂ ਇਹ ਸਾਡਾ ਨਾ ਸਾਨੂੰ ਕਹਿੰਦੇ ਪਖੰਡ ਜਿਹੜਾ ਕਰ ਰਹੇ ਲੋਕਾਂ ਨੂੰ ਮਤਲਬ ਲੁੱਟਦੇ ਹੋ ਥੱਕਦੇ ਆ ਬੋਗਾ ਸ਼ਿਵਨਾਥ ਉਹਦੀ ਮੈਂ ਵੀਡੀਓ ਸੁਣੀ ਹੈ ਉਹ ਵੇਲਾ ਵਿਚਾਰਾ ਉਹ ਸ਼ਿਵਨਾਥ ਉਹਦੇ ਤੇ ਵੀ ਕਿੰਨਾ ਭਾਈ ਮਨਪ੍ਰੀਤ ਸਿੰਘ ਭੱਜਿਆ ਹੋਣਾ ਉਹ ਵੀ ਵਿਚਾਰੀ ਨੂੰ ਮਾਰ ਕੇ ਮੰਗਾਈ ਮੈਂ ਆ ਵੀਡੀਓ ਮੈਂ ਆ ਗੱਲ ਸੁਣ ਕੇ ਮੈਂ ਬਹੁਤ ਪਰੇ ਮੈਂ ਤਾਂ ਤੁਹਾਨੂੰ ਕੋਈ ਨਾ ਸੌਰੀ ਮੈਂ ਤੁਹਾਨੂੰ ਵਿਸਤਾਰਕ ਕੀਤਾ ਨਹੀਂ ਨਹੀਂ ਕੋਈ ਨਹੀਂ ਉਹ ਬਾਬਾ ਨਮਨੀਤ ਅੰਦਰ ਤੇ ਮੈਂ ਬਾਹਰ ਗੱਡੀ 'ਚ ਸੀਗਾ ਤੇ ਮੈਂ ਕਿਹਾ ਫੋਨ ਆਇਆ ਉਹਨਾਂ ਦੇ ਨੰਬਰ ਆ अच्छा हां की ਕੀਤਾ ਜਾਵੇ ਨਾ ਨਹੀਂ ਨਹੀਂ ਮਾ ਤਾਂ ਹੀ ਤਾਂ ਹੋਣਦੇ ਯਾਰ ਬੁੱਧੂ ਬਹੁਤ ਬਣਾਉਂਦੇ ਬਈ ਅੰਨੇ ਮਾ ਤਾਂ ਨਹੀਂ ਕਰਾਂ ਵੀੜ ਕੋ ਟੋਂਕਣਾਂ ਗਾਉਂਦੇ ਅਕਰ ਤੂੰ ਤਾਂ ਦੱਸ ਦੇਣੀ ਹੈ ਨਹੀਂ ਤੈਨੂੰ ਕੋਈ ਪਤਾ ਹੈ ਨਾ ਮੇਰੇ ਤਾਂ ਸਭ ਤੂੰ ਥੋੜਾ ਬਹੁਤ ਅਸੀਂ ਬੁੱਲ ਗਏ ਉਹਨਾਂ ਦੇ ਫਿਰ ਨੂੰ ਨੀਤ ਤੋਂ ਬੁਲਾਉਂਗਾ ਮੈਂ ਮੈਂ ਹਜੂ ਸਾਹਿਬ ਵੱਲ ਫੈੜ ਆਇਆ ਬਾਈ ਮੈਂ ਦੋ ਮਹੀਨਾ ਡੇਢ ਮਹੀਨਾ ਹੀ ਆ ਸਕਦਾ ਤਾਂ ਅੱਛਾ ਨਹੀਂ ਇਹਨਾਂ ਦੀ ਕੋਈ ਨਾ ਕੋਈ ਤਾਂ ਗੱਲ ਸਾਨੂੰ ਦੱਸ ਨਾ ਨਿੰਗਾ ਦੀ ਕੋਈ ਜਿਹੜੀ ਕਰਤੂਤ ਕਿੰਨਾ ਫਿਰ ਅਸੀਂ ਬੋਲ ਗਏ ਇਧਰੋਂ ਸੋ ਤੁਸੀਂ ਤਾਂ ਸਾਰਾ ਇਹ ਵੀਡੀਓ ਤੋਂ ਸੈਂਡ ਕਰੂੰਗਾ ਕੋਈ ਚੱਕਰ ਨਹੀਂ ਪਰ ਮੈਨੂੰ ਆ ਜਾਣ ਤੇ ਮੈਨੂੰ ਮਹੀਨਾ ਜਿਹੜੇ ਮਹੀਨਾ ਲੱਗਦੀ ਮਾੜਾ ਮਸ਼ੀਨ ਨੇ ਵੀਡੀਓ ਤਾਂ ਚੱਲ ਬਾਅਦ ਸੈਂਡ ਕਰੀ ਵੀ ਉਹ ਦੱਸ ਦੇਣਾ ਥੋੜਾ ਬਹੁਤਾ ਫਿਰ ਅਸੀਂ ਇਹ ਨਾਲ ਗੱਲ ਤਾਂ ਕਰਾਂਗੇ ਨਾ ਕੱਲ ਨੂੰ ਸੰਗਰ ਕੋਈ ਵੀ ਨਹੀਂ ਬਾਅਦ ਤਿੰਨ ਪਤਾ ਅੱਜਕੱਲ੍ਹ ਨੇ ਕੌਣ ਚੰਗਾ ਰੋਟੀ ਕਿਸ ਨੂੰ ਖਾਂ ਦੇਂਦੇ ਪਹਿਲਾਂ ਮੋਗੇ ਵਾਲਾ ਸੀ ਉਹਦੇ ਬਾਰੇ ਬੁਰਾ ਭਾਅ ਸੋਚਿਆ ਇਹਨਾਂ ਨੇ ਤੇ ਸਾਰ ਦੋ ਤਿੰਨ ਮੁੱਡੇ ਹੋਰ ਵੀ ਉਹਨਾਂ ਬਾਰੇ ਪਹਿਲਾਂ ਤਾਂ ਉਹਦੇ ਹਾਲਾਤ ਦਿੱਸੇ ਨਹੀਂ ਕਿਤੇ ਪਰ ਹੁਣ ਇਹ ਭਾਂਚੇ ਮੂਰੇ ਹੋ ਕੇ ਨਹੀਂ ਉਹ ਸਾਰੇ ਕਹਿੰਦੇ ਵੀ ਭਾਈ ਜਿਹੜਾ ਭਾਈ ਮਨਪ੍ਰੀਤ ਸਿੰਘ ਜਿਨੇ ਮਹਿਮ ਤੋਰੀ ਹੈ ਵੀ ਇਹ ਸਾਰਿਆਂ ਦਾ ਉਹ ਕਹਿੰਦੇ ਸਤਿਕਾਰ ਕਰਦਾ ਤੇ ਵੀ ਪਖੰਡਵਾਦ ਦੇ ਅਖੇ ਮੈਂ ਖਿਲਾਫ ਚੱਲਿਆ ਹਾਂ ਇਹਦਾ ਤਾਂ ਨਹੀਂ ਕੋ ਦੋ ਜੰ ਬਖੰਡੇ ਦਾ ਕੀ ਉਹਦਾ ਬਾਈ ਦਾ ਕੀ राजे ਦੋਨੇ ਨੱਤਿਆਂ ਜੀਆਂ ਪਾਣਾ ਕੀ ਉਹ ਵੀਰੇ ਦਾ ਦੋਨੇ ਨੱਤਿਆਂ ਪਾਣਾ ਜਿਹਨੇ ਕਹਿੰਦਾ ਮੋਗੇ ਵਾਲੀ ਨੂੰ ਕਹਿੰਦਾ ਮੇਰੀ ਭੈਣ ਆ ਉਹ ਮਤਲਬ ਮਲਕਖਾਨ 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 ਪਲਦੋ ਇੰਨੀਆਂ ਨੇ ਵੀਡੀਓ ਪਾੰਗਾ ਮੈਂ ਸੰਗਤਾ ਸਿਰ ਆ ਕਰਦਾ ਐ ਕਰਦਾ ਤੇ ਤੇਰਾ ਪਿੰਡ ਕਿਹੜਾ ਸੀਰੇ ਮੋਗੇ ਚ ਆਪਣਾ ਪਿੰਡ ਵੀ ਛੱਠੀ ਭਾਈ ਪੈਂਦਾ ਮੋਗੇ ਚ ਮੋਗੇ ਜਲਾ ਬੰਦਾ ਸੱਫਾ ਕਾ ਪੁਰਾਣਾ ਛੱਠੀ ਭਾਈ ਤੇਰਾ ਨਾਮ ਵੀਰੇ ਕੀ ਹੈ ਮਰਨਾ ਪ੍ਰੀਤ ਆ ਵੀਰੇ ਪ੍ਰੀਤ ਅੱਛਾ ਹਾਂਜੀ ਹੂੰ ਠੀਕ ਤੋ ਕੀ ਕੰਮ ਕਰਦੇ ਹੋ ਤੁਸੀਂ ਕਰਪੈਨ ਚਲਾਉਣੀ ਮੈਂ ਇਸ ਟਾਈਮ ਤੇ ਮਸ਼ੀਨ ਤੇ ਝੂਠੀ ਮਾਰਾ ਅੱਛਾ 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 ਹਾਂਜੀ ਹਾਂਜੀ ਉਹ ਤਾਂ ਠੀਕ ਠਾਕ ਹੈ ਵੀਰੇ ਘਰੇ ਪਰ ਮਮੀ ਯਾਰ ਤੇ ਹਾਂ ਵਧੀਆ ਸਾਰੇ ਵਧੀਆ ਵਧੀਆ ਤੁਸੀਂ ਸੁਣਾਓ ਤੇ ਹੋਰ ਕੋਈ ਨਾ ਡੇੜੇ ਕੋਈ ਤੁਹਾਡੇ ਪਿੰਡਾਂ ਦੀ ਕੋਈ ਨਾ ਦੱਸ ਸਾਨੂੰ ਲਿੰਗ ਸਿੰਘਾਂ ਦੀਆਂ ਕੋਈ ਗੱਲਾਂ ਬਾਤਾਂ ਫਿਰ ਇਹਨਾਂ ਤੇ ਅਸੀਂ ਵੀ ਕਰਦੇ ਹਾਂ ਹਾਂ ਜੱੱਠੀ ਭਾਈ ਦਾ ਕੋਈ ਵੀ ਨਹੀਂ ਐਵੇਂ ਕਹਿੰਦਾ ਇਹਹੀ ਮੈਂ ਪਰੇਸ਼ਾਨ ਹੋ ਰਹੇ ਹਾਂ ਕਿ ਲੋਕਾਂ ਸਾਡੇ ਸੱਠੀ ਭਾਈ ਚੰਦੇ ਆ ਚਲੋ ਆਹ ਰੋਟੀ ਪਾਣੀ ਖਾਂਦੇ ਆ ਬਹੁਤ ਸਿਆਣਪ ਦਾ ਕੰਮ ਕਰਦੇ ਮੈਂ ਕਹਾਂ ਚੰਗੀ ਗੱਲ ਆ ਮਾਰਕ ਚਾਰਜੀ ਕਾਲ ਕਰਕੇ ਮਾਨੂੰ ਉਹ ਨਾਲ ਲੈ ਗਲਤ ਕੰਮ ਨਹੀਂ ਨਹੀਂ ਹੋਰ ਨਹੀਂ ਤੈਨੂੰ ਕਿਸੇ ਦੀ ਕੋਈ ਗੱਲਬਾਤ ਪਤਾ ਫਿਰ ਦੱਸ ਅਸੀਂ ਬੋਲਾਂਗੇ ਨਾ ਸਵੇਰੇ ਐਸਐਸਪੀ ਕੋਲ ਜਾਣਾ ਮਨਪ੍ਰੀਤ ਸਿੰਘ ਉਹਨੇ ਸ਼ਨੀਵਾਰ ਨੂੰ 18 ਤਰੀਕ ਨੂੰ ਸ਼ਨੀਵਾਰ ਹਾਂ ਆਹ ਕੱਲ੍ਹ ਆਪਾਂ ਕਿੱਥੇ ਜਾਣਾ ਟੂਡੇ ਪੈਂਡ ਹਉ ਮਨਪ੍ਰੀਤ ਕਹਿੰਦਾ ਹਾਂ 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 ਕਈ ਤਾਂ ਡਰੇ ਬੈਠੇ ਆ ਪੂਰੇ ਨਹੀਂ ਨਹੀਂ ਕੋਈ ਡਰ ਦੀ ਵੀਰੇ ਗੱਲ ਨਹੀਂ ਠੀਕ ਆ ਪਰ ਰੋਟੀ ਪਾਣੀ ਖਾਣਾ ਇਹ ਗਣਾ ਤਾਂ ਬੰਨੂ ਤੇ ਫੁੱਦੂ ਸਾਰੇ ਇਹਨਾਂ ਗੱਲ ਇਹ ਸਾਰਾ ਤੁਹਾਨੂੰ ਪਤਾ ਵੀਰੇ ਵੀਰੇ ਪਤਾ ਹੀ ਆ ਪਤਾ ਕੀ ਆ ਆਪਾਂ ਹੁਣ ਰੋਟੀਆਂ ਹੀ ਰੋਟੀਆਂ ਕਾਰਨ ਹਨਾ ਪੂਰੇ ਤਾਲੀਆ ਰੋਟੀਆਂ ਹੀ ਆਪਦੀਆਂ ਖਾਣੇ ਆ ਮਸਾਂ ਤੇ ਹੁਣ ਕਿੱਥੋਂ ਪੈਸਾ ਬਣਾਈਏ ਹੁਣ ਲੋਕਾਂ ਨੂੰ ਹੁਣ ਜਿਹੜੇ ਲੋਕ ਮੇਰੀ ਗੱਲ ਸੁਣ ਜਿਹੜੇ ਲੋਕ ਹੁਣ ਲਟਾਉਣੋਂ ਬੈਠੇ ਆ ਲੋਕੀ ਤੇ ਜੇ ਆਪਾਂ ਚਾਰ ਪੈਸੇ ਲੈ ਲਾਂਗੇ ਕਿੱਡੀ ਗੱਲ ਆਖਣੀ ਸਵਾਲਾ ਤਾਂ ਵੀਰੇ ਉਹ ਹੀ ਆ ਲੈ ਇਹਨਾਂ ਨੂੰ ਹੁਣ ਕਿੱਥੇ ਹੋ ਕੇ ਆਪਾਂ ਕਵਾਂਗੇ ਵੀ ਸਾਰਾ ਕੁਝ ਛੱਡ ਦਿੰਨੇ ਆ ਇਦੂ ਸਰਚਾ ਪਉਂਦੇ ਗਏ ਸਾਨੂੰ ਹੂੰ ਅੱਛਾ ਤੇਰਾ ਨਾਂ ਇਹ ਲਾਉਂਦੇ ਆ ਆ ਦੇ ਮਗਰ ਹਾਂਜੀ ਹਾਂਜੀ ਇਹ ਲਾਉਂਦੇ ਆ ਆ ਦੇ ਮਗਰ ਠੀਕ ਹੈ ਨਾ ਗੱਲ ਕੋਈ ਨਹੀਂ ਇਹ ਪ੍ਰਮਾਤਮਾ ਰੀਤ ਬਣਾਈ ਆ ਜੇ ਰੀਤ ਚੱਲੀ ਆ ਤਾਂ ਆਪਾਂ ਬਣਾਈਏ ਤੁਹਾਡੇ ਦਾ ਪਿਤਾ ਦਾ ਨਾਂ ਕੀ ਐ ਛੱਠੀ ਭਾਈ ਹਾਂਜੀ ਹਰਵੰਦ ਸਿੰਘ ਹਰਵੰਦ ਸਿੰਘ ਅੱਛਾ ਅੱਛਾ ਹਾਂਜੀ ਹਾਂਜੀ ਕੋਈ ਗੱਲ ਤਾਂ ਇਹ ਹੈ ਕਿ ਸਾਡੇ ਰਿਸ਼ਤੇ ਦਾ ਅਥਨਜੀ ਭਾਈ ਕਿਹੜੇ ਪਾਸੇ ਘਰ ਤੁਹਾਡਾ ਆਪਣੇ ਸ਼ਹਿਰ ਕਿੰਨੀ ਕਾਲਾ ਬੀ ਜਾ ਛੱਪੜ ਕਰਨੀ ਹਾਂਜੀ ਹਾਂਜੀ ਅੱਛਾ ਭਾਈ ਅੱਛਾ ਪ੍ਰੀਤ ਗੱਲ ਸੁਣ ਮੇਰੀ ਹਾਂਜੀ ਸਰ ਹੁਣ ਤੂੰ ਨਿੰਗਾ ਸਿੰਘਾਂ ਵਾਲੇ ਬਹੁਤ ਲਿਆ ਬੋਲ ਹੁਣ ਤੈਨੂੰ ਪਤਾ ਮੈਂ ਕੌਣ ਬੋਲਦਾ ਹੁਣ ਮੇਰਾ ਫੋਨ ਨਾ ਕੱਟੀ ਠੱਠੀ ਭਾਈ ਮੈਨੂੰ ਦੂਸਰੀ ਭਾਈ ਮਨਪ੍ਰੀਤ ਸਿੰਘ ਖਾਲਸਾ ਬੋਲ ਰਿਹਾ ਮੈਂ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਤਾਂ ਠੀਕ ਐ ਤੂੰ ਜਿਹੜੀ ਬਕਵਾਸ ਕੀਤੀ ਐ ਗੁਰੂ ਦੀਆਂ ਲੜ ਲੀਆਂ ਫੌਜਾਂ ਬਾਰੇ ਬੇਸ਼ਰਮ ਬੰਦੇ ਆ ਹੁਣ ਤੇਰੇ ਘਰੇ ਪਹੁੰਚਦੇ ਸਵੇਰੇ ਪਹਿਲਾਂ ਤਾਂ ਉਹਦੇ ਤਾਂ ਸ਼ਾਂਗੇ ਵਾਲੀ ਤੇ ਤਾਂ ਪਰਸੋ ਜਾਵਾਂਗੇ ਬੀਬੀ ਕੋਲੇ ਪਹਿਲਾਂ ਤੇਰੇ ਜਾਣੇ ਸਵੇਰੇ ਮੈਂ ਤੇਰੇ ਛੱਪੜ ਕੋਲੇ ਘਰ ਮੇਣਾ ਪਹੁੰਚਦਾ ਮੈਂ ਤੈਨੂੰ ਇਹ ਨਹੀਂ ਅਕਲਾਉਂਦੀ ਕਿ ਤੂੰ ਫੋਨ ਲਾ ਕੇ ਤੂੰ ਗੁਰੂ ਦੀਆਂ ਲੜਲੀਆਂ ਫੋਚਾਂ ਬਾਰੇ ਇੰਨੀ ਬਕਵਾਸ ਕਰ ਰਿਹਾ ਹੋ ਆਪਾਂ ਨਾ ਆਏ ਕੋਈ ਨਹੀਂ ਨਾਲ ਮੇਰੇ ਤੂੰ ਕਿਹੜੇ ਪਾਸੋਂ ਨਾਲ ਆ ਤੂੰ ਨਹੀਂ ਨਹੀਂ ਬਾਈ ਨਹੀਂ ਨਹੀਂ ਹੁਣ ਤੂੰ ਬੜੀਆਂ ਹੁਣ ਨਹੀਂ ਨਹੀਂ ਹੁਣ ਤੂੰ ਨਵਨੀਤ ਕੌਰ ਦੀਆਂ ਉਸ ਤਰ੍ਹਾਂ ਕਰਦਾ ਸੀ ਢਿੰਗ ਢਿੰਗ ਆਏ ਆ ਤੇ ਬਲਾਨਾ ਹੈ ਇਹ ਤੈਨੂੰ ਬਣਾਉਣੇ ਆ ਤੇਰੇ ਮੈਂ ਪਹਿਲਾਂ ਤਾਂ ਮੈਂ ਤੇਰੇ ਘਰੇ ਪਹੁੰਚਦਾ ਛੱਪੜ ਕੋਲੇ ਤੇਰੇ ਪਿਓ ਦਾ ਨਾਂ ਕਿ ਹਰਬੰਸ ਦੱਸਿਆ ਨਾ ਮੈਨੂੰ ਹਾਂਜੀ ਉਹ ਅੰਨੀ ਤੈਨੂੰ ਬਣਾਉਣੇ ਤੇਰਾ ਪਹਿਲਾਂ ਤਾਂ ਮੈਂ ਤੇਰੇ ਤੇਰੇ ਤੇ ਕਟਾਉਣੇ ਕਾਰਵਾਈ ਨਹੀਂ ਠੀਕ ਤਾਂ ਹੈਗੇ ਆ ਤੇ ਤੂੰ ਮੈਨੂੰ ਦੱਸ ਵੀ ਤੂੰ ਨਮਨੀਤ ਕੌਰ ਦਾ ਨੰਬਰ ਸਮਝ ਕੇ ਮੈਂ ਤਾਂ ਕੁਦਰਤੀ ਤੈਨੂੰ ਕਹਦਾ ਮੈਂ ਕਿਹਾ ਹਾਂ ਨਮਨੀਤ ਕੌਰ ਦਾ ਨੰਬਰ ਹੀ ਆ ਤੇ ਤੂੰ ਇੰਨੇ ਨੇ ਭੈੜੇ ਲਫਜੋ ਬੋਲੀ ਜਾਂਦਾ ਨਿੰਗਾ ਸਿੰਘਾਂ ਬਾਰੇ ਬੇਸ਼ਰਮ ਬੰਦੇ ਆ ਨਹੀਂ ਨਹੀਂ ਆਪਾਂ ਨਾਲ ਖੜੇ ਹੋ ਬਾਈ ਨਹੀਂ ਨਾਲ ਕਿਹਦੇ ਖੜਾ ਤੂੰ ਨਮਨੀ ਉਹਨਾਂ ਦੇ ਨਾਲ ਖੜਾ ਹੈ ਕਿ ਇੱਥੇ ਖੜਾ ਤੂੰ ਬਕਵਾਸ ਕਰੀਏ ਨਾ ਤੂੰ ਨਿੰਗ ਸਿੰਘਾਂ ਬਾਰੇ ਤੈਨੂੰ ਇਹ ਨਹੀਂ ਪਤਾ ਵੀ ਤੂੰ ਬੋਲਣ ਤੋਂ ਪਹਿਲਾਂ ਵੀ ਤੂੰ ਗੱਲ ਕਿਦਾਂ ਕਰੀ ਜਾਂਦਾ ਪਤਾ ਨਹੀਂ ਬਾਬਾ ਸਭ ਕੀ ਕੀ ਕੰਮ ਕਰਦੇ ਤੇਰੇ ਫਾਦਰ ਸਾਹਿਬ ਕੀ ਕੰਮ ਕਰਦੇ ਆ ਸੌਰੀ ਬਬਾ ਸਾਹਿਬ ਸੌਰੀ ਨਹੀਂ ਮੈਨੂੰ ਤੂੰ ਫੋਟੋ ਭੇਜ ਆਵਦੀ ਤੂੰ ਹੈ ਕਿਹੜਾ ਤੂੰ ਇੱਥੇ ਠੱਠੀ ਭਾਈ ਸਾਡੇ ਹੈਗੇ ਸਾਰੇ ਸਿੰਘ ਮੈਂ ਭੇਜਦਾ ਤੇਰੇ ਘਰੇ ਸਵੇਰੇ ਮੈਂ ਕੋਈ ਨਾ ਸੌਰੀ ਸੌਰੀ ਵ્યાਹਿਆ ਤੂੰ ਕਿ ਕੁਵਾਰਾ ਹੈ ਰਹਿ ਆ ਜੀ ਸੌਰੀ ਕੋਈ ਜਨਾਬ ਜੀ ਤੈਨੂੰ ਤੇਰੇ ਬੱਚਿਆਂ ਦਾ ਨਹੀਂ ਫਿਕਰ ਤੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਜਥੇਬੰਦੀਆਂ ਯਾਰ ਤੂੰ ਉਹਨਾਂ ਦੇ ਖਿਲਾਫ ਬੋਲੀ ਜਾਂਦਾ ਤੂੰ ਬਿਸ਼ਰਮ ਬੰਦੇ ਆ ਬਾਬਾ ਜੀ ਸਾਰੀ ਸਾਰੀ ਮੇਰਾ ਕੋਈ ਨੰਬਰ ਲੱਗ ਗਿਆ ਸੌਰੀ ਬੰਦਾ ਨਹੀਂ ਤੂੰ ਹਾਂ ਚਾ ਉਹਨਾਂ ਦਾ ਨੰਬਰ ਲੱਗ ਗਿਆ ਤਾਂ ਤੂੰ ਵੀ ਉਹਨਾਂ ਦੀ ਉਸਤ ਤਕਰੀ ਜਾਨੀ ਸੀ ਹੈ ਉਹਦਾ ਤੈਨੂੰ ਕੁਦਰਤੀ ਮੈਂ ਕਹਦਾ ਵੀ ਇਹ ਨਮਨੀਤ ਕੌਰ ਦਾ ਨੰਬਰ ਆ ਵੀ ਹਾਂ ਸੁਣ ਤਾਂ ਲਵਾਂ ਵੀ ਇਹ ਬੰਦਾ ਕੌਣ ਹੈ ਬੱਚਿਆਂ ਟੋੜੇ ਕੋਈ ਗੱਲ ਨਹੀਂ ਬਾਬਾ ਜੀ ਕੋਈ ਗੱਲ ਨਹੀਂ ਮੈਂ ਕਦੀ ਗੱਲ ਤੇ ਮਾਫ਼ ਕਰ ਉਸੇ ਉਹਨੇ ਭਾਈ ਮਨਪ੍ਰੀਤ ਸਿੰਘ ਖੁਦ ਬੋਲ ਰਿਹਾ ਮੈਂ ਇਹ ਨੰਬਰ ਮੇਰਾ ਹੈ ਮੈਂ ਸਵੇਰੇ ਇੱਕ ਵਾਰੀ ਤਾਂ ਮੈਂ ਤੇ ਜਾਨਣਾ ਕਰੀ ਧੰ ਉਹ ਕੀ ਕਰੀ ਨਹੀਂ ਅਸੀਂ ਤਾਂ ਠੀਕ ਹੀ ਆ ਨਹੀਂ ਹੁਣ ਤੂੰ ਹੁਣ ਤੂੰ ਦੱਸ ਵੀ ਨਮਨੀਤ ਕੌਰ ਕੀ ਕਰਦੀ ਆ ਓਕੇ ਓਕੇ ਸੌਰੀ ਸੌਰੀ ਨਹੀਂ ਨਹੀਂ ਮੈਨੂੰ ਦੱਸ ਨਾ ਵੀ ਨਮਨੀਤ ਕੌਰ ਕੀ ਕਰਦੀ ਹੁਣ ਚਾ ਸੌਰੀ ਕਰ ਕੋਈ ਨਾ ਨਹੀਂ ਮੈਨੂੰ ਉਹ ਮੈਨੂੰ ਇਹ ਤਾਂ ਦੱਸ ਵੀ ਹੁਣ ਨਿੰਗ ਸਿੰਘ ਸਹੀ ਕਰਦੇ ਆ ਕਿ ਇਹ ਪਖੰਡੀ ਸਹੀ ਕਰਦੇ ਦੱਸ ਨਹੀਂ ਨਹੀਂ ਵਖੰਡੀ ਸਹੀ ਕਰ ਰਹੇ ਆ ਜੀ ਤੁਸੀਂ ਸਹੀ ਕਰ ਰਹੇ ਆ ਗਲਤ ਕਰ ਰਹੇ ਆ ਸੌਰੀ ਇੱਕ ਮਿੰਟ ਤੂੰ ਨਾ ਵਾਸ਼ੇ ਪੱਤੇ ਵਾਅਦਾ ਕਰ ਤੀ ਉਹ ਬੱਬਾ ਫਰੀ ਗੈਲਰੀ ਸੌਰੀ ਨਾਲ ਕੋਈ ਨਹੀਂ ਮੈਂ